मैं सारे शिव भक्तों को, सारे सनातनियों को बोलो शंकर भगवान की जय, इसका जय घोष जय घोष देना चाहता हूं। आज भगवान शिव का ये बहुत बड़ा उत्सव देश विदेश सारी दुनिया में मनाया जा रहा है। ਸਾਰੇ ਸਨਾਤਨੀ ਅੱਜ ਮਿਲ ਕੇ ਅਲੱਗ-ਅਲੱਗ ਮੰਦਰਾਂ ਦੇ ਵਿੱਚ ਜਾ ਕੇ ਭਗਵਾਨ ਦਾ ਅਭਿਸ਼ੇਕ ਕਰ ਰਹੇ ਹੈ, ਜਲ ਅਭਿਸ਼ੇਕ ਕਰ ਰਹੇ ਹੈ। ਤੁਸੀਂ ਦੇਖ ਰਹੇ ਹੋ ਕਿ ਪ੍ਰਾਚੀਨ ਸ਼੍ਰੀ ਸ਼ਿਵਾਲਾ ਮੰਦਿਰ ਦੇ ਵਿੱਚ ਕਾਵੜ ਦੀ ਯਾਤਰਾ ਚੱਲਦੀ ਜਾ ਰਹੀ ਹੈ। ਅਜੇ ਤਿੰਨ ਕਾਵੜ ਆ ਚੁੱਕੀਆਂ, ਚੌਥੀ ਕਾਵੜ ਚੱਲ ਰਹੀ ਹੈ ਔਰ ਪਿੱਛੇ ਕਾਵੜ ਹੋਰ ਖੜੀ ਹੈ। ਔਰ ਸਵੇਰ ਤੋਂ ਹੀ ਲੰਬੀ ਕਤਾਰਾਂ ਭਗਵਾਨ ਸ਼ਿਵ ਦੇ ਦਰਸ਼ਨ ਵਾਸਤੇ, ਲੋਕੀ ਕਤਾਰਾਂ ਚ ਲੱਗ ਕੇ ਭਗਵਾਨ ਸ਼ਿਵ ਦੇ ਦਰਸ਼ਨ ਕਰਨ ਵਾਸਤੇ, ਇੱਕ ਦੀਦਾਰ ਦੇਖਣ ਵਾਸਤੇ ਤਰਸ ਰਹੇ ਹੈ। ਔਰ ਉਤਸ਼ਾਹ ਇੰਨਾ ਹੈ ਕਿ ਕਾਂਵੜੀਏ ਇਸ ਵੇਲੇ ਭਗਵਾਨ ਨੂੰ ਦੇਖਣ ਵਾਸਤੇ ਉਤਸ਼ਾਹਿਤ ਹੋ ਰਹੇ ਨੇ। ਆਈਏ ਆਪਾਂ ਸਭ ਨੂੰ ਬੇਨਤੀ ਕਰਦੇ ਹਾਂ, ਆਪਾਂ ਸਭ ਮਿਲ ਕੇ ਭਗਵਾਨ
ਪ੍ਰਧਾਨ ਹੋ, ਅੱਜ ਕਾਵੜ ਲੈ ਕੇ ਆਏ ਹੋ ਤੇ ਭਗਤ ਜਨਾਂ ਨੂੰ ਕੀ ਕਹਿਣਾ ਚਾਹੋਗੇ?
ਭਗਤ ਜੀ ਨੂੰ ਇਹੀ ਬੇਨਤੀ ਕੀਤੀ ਜਾਂਦੀ ਕਿ ਜਿ- ਜਿਨ੍ਹਾਂ ਦੀ ਕੋਈ ਵੀ ਮਨੋਕਾਮਨਾ ਚਾਹੇ ਪੂਰੀ ਨਹੀਂ ਹੋ ਰਹੀ, ਕਾਵੜ ਤੇ ਜਾਓ, ਹਰ ਮਨੋਕਾਮਨਾ ਪੂਰੀ ਹੋਏਗੀ, ਕਿਉਂਕਿ ਮੇਰੀ ਨਹੀਂ ਸੀ, ਕਿੰਨੇ ਸਾਲ ਤੋਂ ਮਨੋਕਾਮਨਾ ਪੂਰੀ ਨਹੀਂ ਸੀ ਹੋ ਰਹੀ। ਅੱਜ ਭੋਲੇ ਨੇ ਮੈਨੂੰ ਧੀ ਵੀ ਦਿੱਤੀ, ਪੁੱਤਰ ਵੀ ਦਿੱਤਾ ਹੈ, ਤੇ ਮੈਂ ਕਾਵੜ ਦੇ ਟਾਈਮ ਤੇ ਆਪਣੇ ਪੁੱਤ ਨੂੰ ਮੋਢੇ ਤੇ ਲੈ ਕੇ ਕਾਵੜ ਚੜਾਉਣਾ ਆ। ਜੈਕਾਰਾ ਵੀਰ ਬਜਰੰਗੇ।
ਅੱਜ ਬਹੁਤ ਸ਼ੁਭ ਦਿਹਾੜਾ ਹੈ। ਸਾਰੇ ਇਲਾਕਾ ਨਿਵਾਸੀਆਂ ਨੂੰ ਪਹਿਲਾਂ ਮੈਂ ਵਧਾਈ ਦਿੰਦਾ ਇਸ ਸ਼ੁਭ ਦਿਹਾੜੇ ਦੀਆਂ, ਮਹਾ ਸ਼ਿਵਰਾਤਰੀ ਦੀਆਂ। ਤੇ ਅੱਜ ਭਗਵਾਨ ਸ਼ਿਵ ਜੀ ਅੱਗੇ, ਭੋਲਾ ਜੀ ਅੱਗੇ ਅਸੀਂ ਅਰਦਾਸ ਕਰਦੇ ਹਾਂ ਕਿ ਸਾਡੇ ਇਲਾਕੇ 'ਚ ਖੁਸ਼ੀਆਂ ਬਖਸ਼ਣ, ਕਾਮਯਾਬੀਆਂ ਬਖਸ਼ਣ ਤੇ ਅੱਜ ਭਰੱਪੀ ਦਾ ਦਿਨ ਹੈ ਤੇ ਭਰੱਪੀ ਬਖਸ਼ਣ। ਸੋ ਮੈਨੂੰ ਬਹੁਤ ਖੁਸ਼ੀ ਹੋਈ ਹੈ, ਮੈਂ ਸਾਰਿਆਂ ਨੂੰ ਬਹੁਤ ਬਹੁਤ ਲੱਖ ਲੱਖ ਵਧਾਈਆਂ।
मैं इस शिवरात्रि के पवित्र पर्व पर सारे शहरवासियों को, सब लोगों को, माताओं को, बहनों को, बच्चों को बहुत बहुत शुभकामनाएं देता हूं। भगवान शिव की कृपा सब पर बनी रहे, सबको सेहत, कामयाबी, तरक्की, शांति। मैं प्रार्थना करता हूं भोलेनाथ के आगे कि सबको ब्लेस करें और सबके परिवार में खुशियां आएं और जो हमारा ये शहर है ये तरक्की की राह पर चलता रहे। बहुत बहुत सबको शुभकामनाएं आज इस पवित्र त्योहार पर।
ਸ਼ਿਵਰਾਤਰੀ ਦਾ ਪਾਵਨ ਦਿਨ ਹੈ ਤੇ ਨਮਸਤਕ ਹੋਣ ਆਏ ਹੋ।
ਪਹਿਲਾਂ ਤਾਂ ਅੱਜ ਦੇ ਮਹਾ ਸ਼ਿਵਰਾਤਰੀ ਦੇ ਪਰਵ ਤੇ ਮੈਂ ਸਮੂਹ ਸੰਗਤਾਂ ਨੂੰ, ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਸ਼ੁਭਕਾਮਨਾਵਾਂ, ਵਧਾਈ ਦੇਣਾ। ਅੱਜ ਦੇਸ਼ ਵਿੱਚ ਜਗ੍ਹਾ ਜਗ੍ਹਾ ਤੇ ਹਰਸ਼ੋੱਲਾਸ ਇਹ ਤਿਉਹਾਰ ਮਨਾਇਆ ਜਾ ਰਿਹਾ ਭੋਲੇਨਾਥ ਦਾ। ਕਾਵੜ ਯਾਤਰਾ ਲਈ ਆਪਣੇ ਆਪਣੇ ਮੰਦਿਰ ਚ ਕਾਵੜ ਚੜਾਉਂਦੇ ਆ, ਹਰਿਦੁਆਰ ਤੋਂ ਪਵਿੱਤਰ ਗੰਗਾ ਜਲ ਲਿਆ ਕੇ, ਕੋਈ ਗੋਮੁਖ ਤੋਂ ਬੜੀ ਦੂਰ ਦੂਰ ਜਾਂਦੇ ਆ। ਤੋਂ ਪ੍ਰਮਾਤਮਾ ਉਹਨਾਂ ਦੀ ਵੀ ਜੋ ਆਸਥਾ ਹੈ ਔਰ ਜੋ ਮੰਨਤ ਹੈ ਪੂਰੀ ਕਰੇ।
ਮੈਂ ਆਪਣੇ ਵੱਲੋਂ ਸਾਰੇ ਹੀ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਸ਼ੁਭਕਾਮਨਾ ਦਿੰਦਾ। ਭੋਲੇਨਾਥ ਸਭ ਤੇ ਆਸ਼ੀਰਵਾਦ ਕਿਰਪਾ ਕਰਨ। ਹਰ ਹਰ ਮਹਾਦੇਵ।
ਸ਼ਿਵਰਾਤਰੀ ਮੌਕੇ ਅੱਜ ਤੁਸੀਂ ਇਹ ਡਿਊਟੀ ਤੇ ਨਿਭਾ ਰਹੇ ਹੋ, ਸ਼ਰਾਰਤੀ ਅਨਸਰਾਂ ਨੂੰ ਵੀ ਦੇਖਿਆ ਜਾ ਰਿਹਾ ਹੈ ਤੇ ਸਿਕਿਉਰਿਟੀ ਦੇ ਪੂਰੇ ਪ੍ਰਬੰਧ ਨੇ, ਕੀ ਕਹਿਣਾ ਚਾਹੋਗੇ?
ਜੀ, ਇਹ ਜੀ ਮਹਾ ਸ਼ਿਵਰਾਤਰੀ ਦੇ ਪਵਿੱਤਰ ਅਵਸਰ ਤੇ ਮਾਨਯੋਗ ਐਸਐਸਪੀ ਸਾਹਿਬ ਨੇ ਹਰ ਕੋਨੇ ਤੇ, ਹਰ ਮੋੜ ਤੇ, ਜਿੰਨਾ ਵੀ ਏਰੀਆ ਪੈਂਦਾ ਮੰਦਰਾਂ ਦਾ, ਤੇ ਪੂਰੀ ਨਾਕਾਬੰਦੀ ਕੀਤੀ ਹੈ ਤੇ ਟ੍ਰੈਫਿਕ ਦੇ ਪੁਖਤਾ ਪ੍ਰਬੰਧ ਕੀਤੇ ਆ। ਅਸੀਂ ਤੁਰ ਫਿਰ ਕੇ ਵਿੱਚ ਰੌਂਦ ਮਾਰ ਰਹੇ ਹਾਂ, ਬਾਕੀ ਸ਼ੱਕੀ ਅਨਸਰਾਂ ਤੇ ਨਜ਼ਰ ਰੱਖੀ ਜਾ ਰਹੀ ਹੈ। ਇਸ ਤਰ੍ਹਾਂ ਦੀ ਕੋਈ ਵੀ ਕਿਸੇ ਨੂੰ ਕਾਨੂੰਨ ਤੋੜਨ ਦੀ ਇਜਾਜ਼ਤ ਨਹੀਂ ਦਿੱਤੀ ਜਾਊਗੀ। ਆਪਦਾ ਪ੍ਰੋਗਰਾਮ ਜਿਹੜਾ ਧੂਮ-ਧਾਮ ਨਾਲ ਮਨਾਉਣ ਤੇ ਇਹਨਾਂ ਨੂੰ ਇਸ ਚੀਜ਼ ਦੀ ਮੁਬਾਰਕਬਾਦ।
ਸ਼ਹਿਰ ਵਾਸੀਆਂ ਨੂੰ ਸ਼ਿਵਰਾਤਰੀ ਕੀ ਕਹਿਣਾ ਚਾਹੋਗੇ ਮਹਾ ਸ਼ਿਵਰਾਤਰੀ ਮੌਕੇ?
ਜੀ।
ਸ਼ਿਵਰਾਤਰੀ ਮਹਾ ਮੌਕੇ ਸ਼ਹਿਰ ਵਾਸੀਆਂ ਨੂੰ ਕੀ ਕਹਿਣਾ ਚਾਹੋਗੇ?
ਬਿਲਕੁਲ, ਮੈਂ ਤਾਂ ਇਹ ਕਹਿਣਾ ਚਾਹੂੰਗਾ ਪੰਜਾਬ ਪੁਲਿਸ ਫਿਰੋਜ਼ਪੁਰ ਵੱਲੋਂ ਕਿ ਸ਼ਿਵਰਾਤਰੀ ਮਾਂ ਦੇ ਪਵਿੱਤਰ ਅਵਸਰ ਤੇ ਇਹਨੂੰ ਵਧੀਆ ਤਰੀਕੇ ਨਾਲ ਇੰਜੋਏ ਕਰੋ, ਮਨਾਓ, ਧੂਮਧਾਮ ਨਾਲ ਮਨਾਓ ਔਰ ਸ਼ਾਂਤ ਰਹਿ ਕੇ ਤੇ ਕਿਸੇ ਨੂੰ ਨਾ ਵਾਇਲੇਟ ਹੋ, ਨਾ ਵਾਇਲੇਸ਼ਨ ਕਰਨ ਦਾ ਮੌਕਾ ਦਿਓ, ਤਾਂ ਜੋ ਹਰ ਇਨਸਾਨ ਨੂੰ, ਹਰ ਸ਼ਹਿਰੀ ਨੂੰ ਵਧੀਆ ਲੱਗ ਸਕੇ।